ਜੀ ਇਸ ਸੇਂਟਰ ਦੇ ਵਿੱਚ ਸਪੁਰਦਵਾਰਾ ਸਾਹਿਬ ਦੇ ਵਿੱਚ ਬਹੁਤ ਚੇਤ ਸੇਵਾ ਕੀਤੀ ਹੈ ਬਾਰੇ ਕੀ ਕਹਿਣਾ ਹੈ ਹਾਂਜੀ ਅਸੀਂ 22 ਸਾਲ ਇੱਥੇ ਗੁਰੂ ਘਰ ਦੀ ਸੇਵਾ ਕੀਤੀ ਹੈ ਅਸੀਂ ਬਹੁਤ ਨਿਮਰਤਾ ਸਹਿਤ ਮਾਨਯੋਗ ਸਾਡੇ ਸਭ ਦੇ ਸੇਵਾ ਕੀਤੀ ਹੈ ਅਤੇ ਨਗਰ ਨੇ ਵੀ ਸਾਡਾ ਬਹੁਤ ਪਿਆਰ ਕੀਤਾ ਸੰਤ ਨੇ ਜਿਨ੍ਹਾਂ ਘਰ ਦਾ ਪਰਿਵਾਰ ਹੁੰਦਾ ਨਾ ਇਸੇ ਤਰ੍ਹਾਂ ਹੈ ਸੰਤ ਨੇ ਪਿਆਰ ਦਿੱਤਾ ਤੇ ਉਹ ਤੁਹਾਡੇ ਸਾਹਮਣੇ ਹੈ ਬਟ ਮਮਈ ਤੁਹਾਡੇ ਪਰਵਾਰ ਬਾਰੇ ਜਾਣਨਾ ਸਾਡੇ ਮਾ ਦੋ ਜੀ ਹਾਂਜੀ ਸਾਡੇ ਦੋ ਬੇਟੇ ਆ ਹਾਂਜੀ ਕੈਨੇਡਾ ਵਿੱਚ ਤੇ ਦੋ ਨਵਾਂ ਵਾ ਤੇ ਛੋਟੀ ਨੂੰ ਕੈਨੇਡਾ ਗਈ ਹੈ ਵੱਡੇ ਨੂੰ ਇੱਥੇ ਆ ਜੇ ਵਿਆਹ ਕਰਨੇ ਹੁੰਦੇ ਤਾਂ ਜਿੰਦਾਈ ਫੇਰ ਤੇ ਗਏ ਨੰਦਰ ਨੇ ਇੱਕ ਬਹੁਤ ਚੰਗਾ ਪਿਆਰ ਦਿੱਤਾ ਕਿ ਜਿਸ ਤਰ੍ਹਾਂ ਦੀ ਵਧਾਈ ਗੀ ਗੁਰੂ ਕਾ ਦੇ ਵਜੀਰ ਨੂੰ ਚਾਹੀਦੀ ਆ ਉਸ ਤਰ੍ਹਾਂ ਦੀ ਨਗਰ ਨੇ ਦਿੱਤੀ ਹਾਂ ਜੀ ਬਹੁਤ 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 ਪਰਸੋਂ ਤੋਂ ਲੈ ਤਰਕੇ ਪਾਣੀ ਆਇਆ ਤਨ ਸਾਹ ਦੀ ਚੰਦੂ ਮਟਾਈ ਦੇ ਕਨਪਾਟ ਰੰਗ ਸੇ ਸਾਰਿਆਂ ਨੇ ਇਸੇ ਸੰਯੋਗ ਨਾਲ ਬੜਾ ਤਨਮਨ ਲਾ ਕੇ ਲੰਗਰਾਂ ਦੀ ਸੇਵਾ ਗੁਰੂ ਘਰ ਦੀ ਸੇਵਾ ਕੀਤੀ ਹੈ ਅੱਤੇ ਸਾਨੂੰ ਬਹੁਤ ਥੋੜੇ ਜਿਹਾ ਕੋਲ ਜੀ 22 ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ 22 ਸਾਲ ਬਾਬਾ ਜੀ ਨੇ ਸਾਡੇ ਵਿੱਚ ਰਹਿ ਕੇ ਸੇਵਾ ਕੀਤੀ ਆ ਇਹਨਾਂ ਤਾਂ ਬਣਦਾ ਹੀ ਸੀ ਸਾਡਾ ਤਾਂ ਕਿੰਨੇ ਕਿ ਬੱਚੇ ਸਿੱਖੀ ਦੇ ਨਾਲ ਜੋੜ ਕੇ ਰੱਖਦੇ ਸੀ ਉਸ ਦੀ ਲਾਭ ਬਹੁਤ ਕੁਝ ਕੀਤਾ ਬਾਬਾ ਜੀ ਨੇ ਵੱਧ ਤੋਂ ਵੱਧ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ ਤੇ ਬਹੁਤ ਪਿਆਰ ਸੀ ਹਰ ਇੱਕ ਪਰਿਵਾਰ ਦੇ ਨਾਲ ਬਾਬਾ ਜੀ ਦਾ ਆ ਤੁਹਾਡੇ ਛੋਟਾ ਜਾਂ ਫੈਨਟਿਕ ਬਹੁਤ ਵੱਡਾ ਮੈਸੇਜ ਦਿੰਦਾ ਬਿਲਕੁਲ ਜੀ ਇਹ ਤਾਂ ਸਾਡਾ ਪਰਜ ਬਣਦਾ ਦੇਖੋ ਇੱਕ ਗ੍ਰੰਥੀ ਦਾ ਪੁੱਤਰ ਜਿੰਨਾ ਚਿਰ ਗ੍ਰੰਥੀ ਨਹੀਂ ਬਣਦਾ ਉਹਨਾਂ ਚਰ ਸਾਡੀ ਸਿੱਖੀ ਬਹੁਤ ਪਿੱਛੇ ਆ। ਇਹ ਜ਼ਰੂਰਤ ਆ ਸਮੇਂ ਦੀ। ਕਿ ਮੈਸੇਜ ਜਦੋਂ ਆਪਾਂ ਦਿੱਤਾ ਵਾ। ਮੈਸੇਜ ਪਿੰਡਾਂ ਨੂੰ ਮੈਸੇਜ ਆ ਵੀ ਗ੍ਰੰਥੀ ਘਰ ਵੱਲ ਤੋਂ ਅੱਦ ਸਤਿਕਾਰ ਕੀਤਾ ਜਾਵੇ। ਬਾਬਾ ਜੀ ਹੁਣ 23 ਸਾਲ ਸੇਵਾ ਕੀਤੀ। ਜੀ ਬਹੁਤ ਵਧੀਆ ਕੀਤੀ। ਜਦੋਂ ਆਏ ਸਾਡੇ ਕੋ ਨਿੱਕੇ ਨਿੱਕੇ ਨਾਲ ਬੱਚੇ ਸੀ ਏਡੇ ਏਡੇ ਨਿੱਕੇ ਨਿੱਕੇ ਆਪ ਵੀ ਨਿੱਕੇ ਹੀ ਸੀ ਉਦੋਂ। ਤਾਂ ਹੁਣ ਦੇਖ ਲਓ ਸਿਆਣੇ ਹੋ ਗਏ ਬੱਚੇ ਬਾਹਰ ਚਲੇ ਗਏ। ਬਹੁਤ ਵਧੀਆ ਸੇਵਾ ਕੀਤੀ। ਬਾਬਾ ਜੀ ਦਾ ਕਿਹੋ ਜਿਹਾ ਸੁਆਦ? ਬਹੁਤ ਬਹੁਤ ਖਰਾਬ। ਛੜਦੀ ਕਲਾ ਦੇ ਵੈਗੁਰਤੀ ਪਾਤਸ਼ਾਹ ਵੈਗੁਰਤੀ ਹਾਂਜੀ ਪਾਪਾ ਜੀ ਨੇ ਬਹੁਤ ਹਿੰਮਤ ਮਾਰੀ ਜੀ ਬਾਹਰ-ਬੋਰ ਚਲੇ ਜਾਂਦੇ ਬੱਚੇ ਸਿੱਖਦੇ ਹੈਗੇ ਆ ਬਾਹਰ ਚਲੇ ਜਾਂਦੇ ਇਹਨਾਂ ਦੇ ਬੱਚੇ ਜਿਹੜੇ ਉਹ ਵੀ ਸਿੱਖ ਗਏ ਪਾਠ ਬਾਹਰ ਚਲੇ ਗਏ ਹਾਂਜੀ ਪਾਪਾ ਜੀ ਇਹਨਾਂ ਦੀ ਘਾਟ ਨੂੰ ਪਾਪਾ ਜੀ ਇਹਨਾਂ ਸੇਵਾ ਬਹੁਤ ਕੀਤੀ ਹੈ ਨਿਤਨੇਮ ਜਿਹੜਾ ਹੈਗਾ ਉਹ ਦੋ ਟਾਈਮ ਦਿੰਦੇ ਰਹੇ ਆ ਕਰਦੇ ਰਹੇ ਜੇ ਕਿਤੇ ਮਜਬੂਰੀ ਆ ਜਿਹੜਾ ਤੇ ਸਰਲਾ ਜਾਨ ਡਿਊਟੀ ਦੇ ਦੇਣੀ ਉਹ ਦਫਾ ਆਉਂਦਾ ਟਾਈਮ ਪਾਸ ਕਰਦੇ ਰਹਿ ਇਹ ਤੁਸੀਂ ਨਵੀਂ ਸੋਚ ਨਹੀਂ ਲਿਖਿਆ ਕਿ ਹੈ ਪਿੰਡਾਂ ਵਿੱਚ ਤੁਹਾਡੇ ਇੱਕੋ ਜਿਹਾ ਤਾਵਾਕ ਹੋਣ ਕਿਉਂਕਿ ਸਿੰਘਾਂ ਨੇ ਨਾ ਮਾਂਪਰ ਲੱਛ ਹਾਂਜੀ ਉਹ ਗਰੰਤੀ ਸਿੰਘਾਂ ਦੀ ਉਹ ਗਰੰਤੀ ਸਿੰਘ ਘਟ ਗਿਆ ਜੀ ਮਾਨਤੜ ਧਾਪੇ ਹੀ ਹੋਣੇ ਇਹਨਾਂ ਨੂੰ ਲੱਭਦੇ ਨਹੀਂ ਪੈਂ ਪੈਸਾ ਨੂੰ ਨਹੀਂ ਲੱਭਦੇ ਹਾਂਜੀ ਆ ਸਾਨੂੰ ਤੇ ਲੱਭ ਗਿਆ ਜੀ ਇੱਥੇ ਲੱਗੇ ਸੀਗਾ ਕੋਈ ਤੇ ਆਉਂਦੇ ਹੀ ਬਹੁਤ ਮਹਾਨ ਸੀ ਘਾਤ ਉਹ ਆ ਗਿਆ ਗਰਤੀ ਸਿੰਘ ਦਾ ਅਪਰੋਜਪੁਰ ਤੋਂ ਗਾੜੀ ਉਹ ਲਵਦੇ ਜਾ ਕੇ ਅੱਜ ਦੀ ਨੌਜਵਾਨ ਪੀੜੀ ਨੂੰ ਕੀ ਕਹਿਣਾ ਚਾਹੀਦਾ ਨੌਜਵਾਨ ਪੀੜੀ ਦੀ ਦਾ ਗਰਤੀ ਸਿੰਘ ਭਾਈ ਜੋੜਨਾ ਜੀ ਮਹਾਰਾਜ ਦੇ ਗੁਰੂ ਉੱਤੇ ਚਰਨਾਂ ਲਾਉਣਾ ਤੇ ਨਸ਼ਿਆਂ ਨੂੰ ਕਹਦੋ ਵੱਜ ਜਾਣਗੇ ਜਲਦੀ ਕਲਾਰੋ